ਦੋਸਤੋ, ਬੇਹੱਦ ਦੁਖਦਾਇਕ ਤੇ ਮੰਦਭਾਗੀ ਘਟਨਾ ਤੁਸੀਂ ਸਭ ਨੇ ਸੁਣ ਹੀ ਲਈ ਹੋਣੀ ਆ ਕਿ ਕਸ਼ਮੀਰ ਦੇ ਪਹਿਲਗਾਮ ਦੇ ਅੰਦਰ ਜਿਹੜੇ ਸੈਲਾਨੀ ਘੁੰਮਣ ਗਏ ਸੀ, ਉਹਨਾਂ ਦੇ ਉੱਪਰ ਹਮਲਾ ਹੋ ਗਿਆ, ਜਿਹਦੇ ਵਿੱਚ ਲਗਭਗ ਸਤਾਈ ਦੇ ਕਰੀਬ ਦੱਸਿਆ ਜਾ ਰਿਹਾ ਕਿ ਵਿਅਕਤੀਆਂ ਦੀ ਮੌਤ ਹੋ ਗਈ। ਇੱਕ ਵਿਅਕਤੀ ਦੀ ਪਹਿਲਾਂ ਮੌਤ ਹੁੰਦੀ ਆ, ਜਿਹਦੇ ਕੋਲ ਕੁਝ ਵਿਅਕਤੀ ਆਉਂਦੇ ਨੇ ਤੇ ਉਹਨੂੰ ਪੁੱਛਦੇ ਨੇ ਕਿ ਤੇਰਾ ਨਾਮ ਕੀ ਆ। ਜਦੋਂ ਉਹ ਆਪਣਾ ਨਾਮ ਦੱਸਦਾ ਤਾਂ ਉਹ ਕਹਿੰਦੇ ਇਹ ਹਿੰਦੂ ਆ, ਇਹ ਇੱਥੋਂ ਦਾ ਨਹੀਂ ਗਾ, ਤਾਂ ਉਹਨੂੰ ਮਾਰ ਦਿੱਤਾ ਜਾਂਦਾ। ਤੇ ਫੇਰ ਦੱਸਿਆ ਜਾ ਰਿਹਾ ਕਿ ਜਿਹੜੇ ਪਹਿਲਗਾਮ ਦੇ ਬਾਜ਼ਾਰਾਂ ਦੇ ਅੰਦਰ ਵਿਅਕਤੀ ਘੁੰਮ ਰਹੇ ਸੀ, ਜਿਹੜੇ ਸੈਲਾਨੀ ਘੁੰਮ ਰਹੇ ਸੀ, ਤਾਂ ਉੱਥੇ ਜਾ ਕੇ ਉਹਨਾਂ ਦੇ ਉੱਪਰ ਕੁਝ ਵਿਅਕਤੀ ਜਿਹੜੇ ਪੁਲਿਸ ਦੀ ਵਰਦੀ ਦੇ ਵਿੱਚ ਆਉਂਦੇ ਆ, ਤਾਂ ਉਹਨਾਂ ਤੋਂ I card ਮੰਗੇ ਜਾਂਦੇ ਆ। I card check ਕਰਕੇ ਫਿਰ ਉਹਨਾਂ ਉੱਪਰ ਹਮਲਾ ਕਰ ਦਿੱਤਾ ਜਾਂਦਾ। ਤਾਂ ਇਵੇਂ ਦੱਸਿਆ ਜਾ ਰਿਹਾ ਕਿ ਲਗਭਗ ਸਤਾਈ ਵਿਅਕਤੀਆਂ ਦੀ ਮੌਤ ਹੋ ਗਈ, ਤਿੰਨ ਜਿਹੜੇ ਕਸ਼ਮੀਰੀ ਵਿਅਕਤੀ ਆ ਉਹਨਾਂ ਦੀ ਵੀ ਇਹਦੇ ਵਿੱਚ ਮੌਤ ਹੋ ਗਈ। ਬੇਹੱਦ ਮੰਦਭਾਗੀ ਘਟਨਾ। ਤੇ ਇਸ ਘਟਨਾ ਦੇ ਉੱਪਰ ਜਿਹੜਾ ਪੂਰਾ ਕਸ਼ਮੀਰ ਆ, ਕਸ਼ਮੀਰ ਦੇ ਲੋਕਾਂ ਨੇ ਕਸ਼ਮੀਰ ਬੰਦ ਕਰ ਦਿੱਤਾ। ਲੋਕ ਉੱਥੋਂ ਦੇ ਕਸ਼ਮੀਰ ਦੇ ਰੋ ਰਹੇ ਨੇ। ਉਹ ਕਹਿ ਰਹੇ ਨੇ ਕਿ ਜਿਹੜੇ ਵਿਅਕਤੀ ਨੇ ਵੀ ਅਜਿਹੀ ਘਟਨਾ ਨੂੰ ਅੰਜਾਮ, ਜਿਹੜੇ ਵਿਅਕਤੀ ਸੀ ਜਿਨ੍ਹਾਂ ਨੇ ਵੀ ਇਸ ਘਟਨਾ ਨੂੰ ਅੰਜਾਮ ਦਿੱਤਾ, ਉਹ ਕਸ਼ਮੀਰ ਪੱਖੀ ਹੋ ਹੀ ਨਹੀਂ ਸਕਦੇ, ਉਹ ਕਸ਼ਮੀਰ ਵਿਰੋਧੀ ਹੋ ਸਕਦੇ ਆ, ਕਿਉਂਕਿ ਸਾਰੀ ਦੁਨੀਆ ਜਾਣਦੀ ਹੈ ਕਿ ਜਿਹੜੇ ਕਸ਼ਮੀਰ ਦੇ ਲੋਕ ਨੇ ਉਹਨਾਂ ਦਾ ਰੋਜ਼ਗਾਰ ਕੀ ਆ। ਉਹਨਾਂ ਦਾ ਮੁੱਖ ਰੋਜ਼ਗਾਰ ਹੀ ਜਿਹੜਾ ਟੂਰਿਜ਼ਮ ਆ, ਜਿਹੜੇ ਲੋਕ ਉੱਥੇ ਘੁੰਮਣ ਵਾਸਤੇ ਜਾਂਦੇ ਆ, ਸੈਲਾਨੀ ਆਉਂਦੇ ਆ, ਤਾਂ ਉਹੀ ਉਹਨਾਂ ਦਾ ਮੁੱਖ ਰੋਜ਼ਗਾਰ ਆ। ਤੇ ਉੱਥੇ ਜੋ ਇਹ ਹਮਲਾ ਹੋਇਆ, ਉਸ ਕਸ਼ਮੀਰੀ ਹਮਲੇ ਦੇ ਵਿੱਚ ਦੋ ਦੱਸਿਆ ਜਾ ਰਿਹਾ ਵਿਦੇਸ਼ੀ ਵੀ ਮਾਰੇ ਗਏ ਆ, ਜਿਹਦੇ ਤੇ ਕਾਫੀ ਜ਼ਿਆਦਾ ਇੰਟਰਨੈਸ਼ਨਲ ਪੱਧਰ ਤੇ ਇਹ ਛਾ ਗਿਆ ਮੁੱਦਾ। ਤੇ ਟਰੰਪ ਵਰਗਿਆਂ ਨੇ ਵੀ ਅਫਸੋਸ ਜ਼ਾਹਰ ਕੀਤਾ ਕਿ ਭਾਰਤ ਦੇ ਅੰਦਰ ਆਖਰ ਇਹ ਚੱਲ ਕੀ ਰਿਹਾ। ਤਾਂ ਇਹ ਘਟਨਾ ਨੇ ਕਾਫੀ ਵੱਡੇ ਸਵਾਲ ਖੜੇ ਕਰ ਦਿੱਤੇ ਆ ਕਿ ਆਖਰ ਇਹ ਹਮਲਾ ਕਿਉਂ ਹੋਇਆ, ਜਦੋਂ ਇੱਕ ਕਸ਼ਮੀਰ ਨੂੰ ਇਹ ਮੰਨਿਆ ਜਾਂਦਾ ਕਿ ਕਸ਼ਮੀਰ ਵਿੱਚ ਪਹਿਲਾਂ ਹੀ ਇਹ ਮੰਨਿਆ ਜਾਂਦਾ ਕਿ ਇੱਥੇ ਮਾਹੌਲ ਠੀਕ ਨਹੀਂਗਾ, ਇੱਥੋਂ ਦੇ ਹਾਲਾਤ ਠੀਕ ਨਹੀਂਗੇ, ਇੱਥੇ ਡਰ ਰਹਿੰਦਾ ਕਿ ਕਿਸੇ ਵੇਲੇ ਵੀ ਹਮਲਾ ਹੋ ਸਕਦਾ। ਫਿਰ ਜਿੱਥੇ ਇੰਨੇ ਹਜ਼ਾਰਾਂ ਲੋਕ ਇਕੱਠੇ ਹੁੰਦੇ ਨੇ, ਘੁੰਮਣ ਵਾਸਤੇ ਆਉਂਦੇ ਨੇ, ਟੂਰਿਜ਼ਮ ਟੂਰਿਸਟ ਪਲੇਸਸ ਨੇ, ਉਹਨਾਂ ਥਾਵਾਂ ਦੇ ਉੱਪਰ ਇੱਕ ਵੀ ਬੰਦਾ ਕੋਈ ਪੁਲਿਸ ਦਾ ਜਾਂ ਫੌਜ ਦਾ ਕਿਉਂ ਨਹੀਂ ਸੀਗਾ? ਉੱਥੇ ਕੋਈ ਸੁਰੱਖਿਆ ਸੈਲਾਨੀਆਂ ਨੂੰ ਕਿਉਂ ਨਹੀਂ ਦਿੱਤੀ ਗਈ, ਜਦੋਂ ਕਿ ਇੰਨੇ ਵੱਡੇ ਪੱਧਰ ਤੇ ਰੌਲਾ ਪੈ ਰਿਹਾ? ਹਮਲੇ ਹੁੰਦੇ ਆ, ਅੱਤਵਾਦੀ ਹਮਲੇ ਹੁੰਦੇ ਆ, ਜਾਂ ਪਹਿਲਾਂ ਵੀ ਇੱਕ ਬੱਸ ਦੇ ਉੱਪਰ ਜਦੋਂ ਹਮਲਾ ਹੋਇਆ ਸੀ, ਤਾਂ ਫਿਰ ਜਦੋਂ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਨੇ ਤਾਂ ਫਿਰ ਉੱਥੇ ਉਹਨਾਂ ਘੁੰਮਣ ਵਾਲੀਆਂ ਥਾਵਾਂ ਦੇ ਉੱਪਰ ਕਿਉਂ ਕੋਈ ਪੁਲਿਸ ਕਰਮਚਾਰੀ ਨਹੀਂ ਲਾਏ ਗਏ, ਉਹਨਾਂ ਦੀ ਡਿਊਟੀ ਨਹੀਂ ਲਾਈ ਗਈ, ਫੌਜ ਕਿਉਂ ਨਹੀਂ ਉੱਥੇ ਨੇੜੇ ਸੀ, ਤੇ ਕੌਣ ਲੋਕ ਸੀ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ? ਦੂਜੇ ਪਾਸੇ ਕਸ਼ਮੀਰੀ ਲੋਕ ਰੋਂਦੇ ਨਜ਼ਰ ਆਏ ਨੇ। ਉਹਨਾਂ ਨੇ ਪੂਰਾ ਕਸ਼ਮੀਰ ਬੰਦ ਕਰ ਦਿੱਤਾ ਕਿ ਇਹ ਕਸ਼ਮੀਰ ਦੇ ਅੰਦਰ ਕੀ ਵਾਪਰਿਆ, ਕਿਉਂਕਿ ਕਸ਼ਮੀਰ ਦਾ ਮੁੱਖ ਧੰਦਾ ਜਿਹੜਾ ਹੈਗਾ ਟੂਰਿਜ਼ਮ ਦੇ ਸਿਰ ਤੇ ਹੀ ਆ। ਹੁਣ ਹੀ ਉਹਨਾਂ ਦਾ ਕਮਾਈ ਕਰਨ ਦਾ ਸਮਾਂ ਸੀ, ਕਿਉਂਕਿ ਕਸ਼ਮੀਰ ਦੇ ਵਿੱਚ ਇਸ ਟਾਈਮ ਹੀ ਜਿਹੜੇ ਸੈਲਾਨੀ ਗਰਮੀਆਂ ਦੇ ਮੌਸਮ ਦੇ ਵਿੱਚ ਹੀ ਜ਼ਿਆਦਾ ਘੁੰਮਣ ਦੇ ਲਈ ਆਉਂਦੇ ਆ ਤੇ ਕਸ਼ਮੀਰ ਸਾਰੇ ਪੂਰੀ ਦੁਨੀਆ ਨੂੰ ਪਤਾ ਕਿ ਕਸ਼ਮੀਰ ਦਾ ਮੁੱਖ ਧੰਦਾ ਜਿਹੜਾ ਹੈਗਾ ਟੂਰਿਜ਼ਮ ਦੇ ਸਿਰ ਤੇ ਹੀ ਆ, ਕਿਉਂਕਿ ਨਾ ਉੱਥੇ ਕੋਈ ਫੈਕਟਰੀਆਂ ਨੇ, ਨਾ ਕਾਰਖਾਨੇ ਨੇ, ਕਿਸੇ ਤਰ੍ਹਾਂ ਦਾ ਇਹੋ ਜਿਹਾ ਕਾਰੋਬਾਰੀ ਧੰਦਾ ਹੈ ਹੀ ਨਹੀਂ ਕਸ਼ਮੀਰ ਦੇ ਵਿੱਚ। ਤਾਂ ਕਸ਼ਮੀਰ ਦਾ ਮੁੱਖ ਰੁਜ਼ਗਾਰ ਜਿਹੜਾ ਸੈਲਾਨੀਆਂ ਦੇ ਨਾਲ ਜੁੜਿਆ। ਇਸ ਕਰਕੇ ਕਸ਼ਮੀਰੀਆਂ ਦਾ ਕਹਿਣਾ ਏ ਕਿ ਜਿਹੜਾ ਇਹ ਹਮਲਾ ਹੋਇਆ ਏ, ਇਹ ਕੋਈ ਵੀ ਵਿਅਕਤੀ ਹੋਣ, ਇਹ ਸਾਡੇ ਪੱਖੀ ਨਹੀਂ ਹੋ ਸਕਦੇ, ਇਹ ਕਸ਼ਮੀਰ ਪੱਖੀ ਨਹੀਂ ਹੋ ਸਕਦੇ, ਇਹ ਕਸ਼ਮੀਰ ਵਿਰੋਧੀ ਗਤੀਵਿਧੀਆਂ ਨੇ। ਕਸ਼ਮੀਰ ਦਾ ਬੇੜਾ ਗਰਕ ਕਰਨ ਵਾਸਤੇ ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਗਿਆ ਏ, ਕਿਉਂਕਿ ਕਸ਼ਮੀਰ ਦੇ ਲੋਕ ਕਦੇ ਨਹੀਂ ਚਾਹਣਗੇ ਕਿ ਉਹਨਾਂ ਦਾ ਖੁਦ ਦਾ ਰੁਜ਼ਗਾਰ ਹੀ ਉਹਨਾਂ ਦੇ ਮੂੰਹੋਂ ਖੋਹਿਆ ਜਾਵੇ, ਕਿਉਂਕਿ ਜਦੋਂ ਸਾਨੂੰ ਪਤਾ ਏ ਕਿ ਇੱਥੇ ਕਸ਼ਮੀਰ ਦਾ ਮੁੱਖ ਧੰਦਾ, ਮੁੱਖ ਰੁਜ਼ਗਾਰ ਹੀ ਸੈਲਾਨੀਆਂ ਦੇ ਸਿਰ ਤੇ ਆ, ਤਾਂ ਫਿਰ ਕਸ਼ਮੀਰ ਦੇ ਲੋਕ ਕਦੇ ਵੀ ਇਹੋ ਜਿਹੇ ਘਟੀਆ ਲੋਕਾਂ ਨੂੰ ਸਪੋਰਟ ਨਹੀਂ ਕਰਨਗੇ। ਤਾਂ ਉੱਥੋਂ ਦੇ ਲੋਕ ਵਿਚਾਰੇ ਰੋ ਰਹੇ ਨੇ, ਕਿਉਂਕਿ ਉਹਨਾਂ ਨੂੰ ਹੁਣ ਹੀ ਆਸ ਸੀ ਕਿ ਸਾਡਾ ਰੁਜ਼ਗਾਰ ਤੁਰੂਗਾ, ਸਾਡਾ ਧੰਦਾ ਤੁਰੂਗਾ, ਤੇ ਹੁਣ ਆ ਕੇ ਆਹ ਕੰਮ ਹੋ ਗਿਆ। ਤਾਂ ਉਹ ਲੋਕ ਵੀ ਸੜਕਾਂ ਤੇ ਆਏ ਨੇ ਤੇ ਮੰਗ ਕਰ ਰਹੇ ਨੇ ਕਿ ਜਿਹੜੇ ਵੀ ਕਸ਼ਮੀਰ ਵਿਰੋਧੀ ਅਨਸਰ ਨੇ ਉਹਨਾਂ ਨੂੰ ਜਲਦੀ ਤੋਂ ਜਲਦੀ ਨੱਥ ਪਾਈ ਜਾਵੇ। ਕਈ ਤਰ੍ਹਾਂ ਦੇ ਸਵਾਲ ਇਸ ਘਟਨਾ ਨੇ ਛੱਡੇ ਨੇ ਕਿ ਜਦੋਂ ਪਤਾ ਹੈ ਕਸ਼ਮੀਰ ਦੇ ਵਿੱਚ ਸਰਕਾਰਾਂ ਕਹਿੰਦੀਆਂ ਨੇ ਕਿ ਸੁਰੱਖਿਆ ਬਹੁਤ ਘੱਟ ਆ, ਤਾਂ ਫੇਰ ਇੰਨੀ ਆਰਮੀ ਉੱਥੇ ਲਗਾ ਛੱਡੀ ਆ, ਤਾਂ ਫੇਰ ਜਿਹੜੀਆਂ ਟੂਰਿਸਟ ਥਾਵਾਂ ਨੇ ਉਹਨਾਂ ਦੇ ਉੱਪਰ ਕੋਈ ਆਰਮੀ, ਕੋਈ ਪੁਲਿਸ ਦਾ ਵਿਅਕਤੀ ਕਿਉਂ ਨਹੀਂ ਸੀ? ਫਿਰ ਜਿਹੜੇ ਉਹ ਵਿਅਕਤੀ ਪੁਲਿਸ ਦੀ ਵਰਦੀ ਦੇ ਵਿੱਚ ਆਏ ਨੇ, ਉਹ ਆਏ ਕਿਵੇਂ ਬੇਖੌਫ ਪੁਲਿਸ ਦੀ ਵਰਦੀ ਦੇ ਵਿੱਚ ਆ ਕੇ ਲੋਕਾਂ ਤੋਂ I card ਮੰਗ ਰਹੇ ਸੀ? ਉੱਥੇ ਕੋਈ ਸੁਰੱਖਿਆ ਕਿਉਂ ਨਹੀਂ ਸੀ? ਤਾਂ ਇਹ ਹਮਲਾ ਕਿਹਨੇ ਕੀਤਾ, ਇਹਦੇ ਪਿੱਛੇ ਕੌਣ ਆ, ਕੀ ਕਾਰਨ ਆ ਕਿ ਕੀ ਕਸ਼ਮੀਰੀ ਆਪਣਾ ਹੀ ਰੁਜ਼ਗਾਰ ਆਪਣੇ ਹੱਥੀਂ ਖੋਹਣਗੇ? ਕਈ ਤਰ੍ਹਾਂ ਦੇ ਸਵਾਲ ਜਿਹੜੇ ਹੈਗੇ ਆ ਇਸ ਘਟਨਾ ਦੇ ਨਾਲ ਜੁੜ ਕੇ ਲੋਕ ਉਠਾ ਰਹੇ ਨੇ।